ਸਿੰਘ।
ਕਿੱਥੋਂ ਆਏ?
ਇੱਥੋਂ ਬਟਾਲੇ ਤੋਂ ਹੀ।
ਸਾਰਾ ਕਿੱਦਾਂ ਦਾ ਉਪਰਾਲਾ ਲੱਗਦਾ? ਠੰਡ ਦੇ ਵਿੱਚ ਲੋਕੀ ਆਪਣੇ ਘਰਾਂ 'ਚ ਰਜਾਈਆਂ 'ਚ ਵੜੇ, ਪਰ ਇਹ ਚਾਹ ਵੰਡਦੇ ਨੇ।
ਮੈਂ ਕਿਹਾ ਇਹਨਾਂ ਸਹਾਰਾ ਕਲੱਬ ਵਾਲਿਆਂ ਦਾ ਜੀ ਬੜਾ ਧੰਨਵਾਦ। ਇਹ ਇਹਨਾਂ ਦਾ ਬੜੇ ਚਿਰ ਤੋਂ ਇਹ ਸੇਵਾ ਕਰਦੇ ਲੋਕਾਂ ਦੀ, ਚਾਹ ਗਰੀਬਾਂ ਨੂੰ, ਬੱਚਿਆਂ ਵਾਸਤੇ ਕੱਪੜਾ ਦੇ ਰਹੇ ਆ, ਚਾਹ ਦੇ ਰਹੇ ਆ, ਖਾਣ ਪੀਣ ਲਈ ਰਾਸ਼ਨ ਪਾਣੀ ਦੇ ਰਹੇ ਆ। ਤੇ ਇਹਨਾਂ ਬਹੁਤ ਵਧੀਆ ਲੱਗਦਾ ਕਿ ਅਸੀਂ ਰੋਜ਼ ਇੱਥੇ ਸੰਗਤ ਵੇਖਦੇ ਹਾਂ, ਬੱਚਿਆਂ ਨਿੱਕੇ ਨਿੱਕੇ ਬੱਚੇ ਜਿਹੜੇ ਆ ਗਰੀਬ ਘਰਾਂ ਦੇ ਚਾਹ ਪੀਂਦੇ ਆ, ਰਸ ਖਾਂਦੇ ਆ ਤੇ ਬੜੀ ਮਨ ਨੂੰ ਸ਼ਾਂਤੀ ਹੁੰਦੀ ਆ। ਲੋਕੀ ਰਜਾਈਆਂ 'ਚ ਬੜੇ, ਪਰ ਸੇਵਾ ਕਰਨ ਵਾਲੇ ਸੇਵਾ ਨੂੰ ਕਰੀ ਜਾਣੀ ਆ, ਸੇਵਾ ਕਰਨ ਵਾਲਿਆਂ ਨੇ ਉਹਨਾਂ ਦੇ ਸੇਵਾ ਕਰੀ ਜਾਣੀ ਆ।
ਜਦੋਂ ਭਰ ਗਰਮੀ ਹੁੰਦੀ ਉਦੋਂ ਪਾਣੀ ਵਰਤਦੇ ਆ, ਜਦੋਂ ਭਰ ਠੰਡ ਹੁੰਦੀ ਹੈ ਉਦੋਂ ਚਾਹ ਵਰਤਦੇ।
ਉਦੋਂ ਪਾਣੀ ਵਰ- ਹਾਂਜੀ ਹਾਂਜੀ ਉਦੋਂ ਪਾਣੀ ਵਰਤਾਉਂਦੇ ਆ ਤੇ ਬਹੁਤ ਵਧੀਆ ਲੱਗਦਾ।
ਸਾਨੂੰ ਲੱਗਦਾ ਇੱਦਾਂ ਦੀ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਸਵੇਰੇ ਸਵੇਰੇ ਕੋਈ ਚਾਹ ਵਾਲਾ ਦੁਕਾਨ ਵੀ ਨਹੀਂ ਖੁੱਲ੍ਹੀ ਹੁੰਦੀ ਕਿਤੇ।
ਹਾਂਜੀ, ਇਹੋ ਜਿਹੀ ਸੇਵਾ ਤੇ ਕਰਨੀ ਚਾਹੀਦੀ ਜੇ। ਬ- ਜਿਹੜੇ ਬੱਚੇ ਨਿੱਕੇ ਨਿੱਕੇ ਬੱਚੇ ਜਿਹੜੇ ਠੰਡ 'ਚ ਕੋਈ ਫੁੱਟਬਾਲ ਤੇ ਸੁੱਤਾ ਹੁੰਦਾ ਜਾ ਰਹੇ, ਉਹਨਾਂ ਵਾਸਤੇ ਬੜਾ ਵਧੀਆ ਹੋ ਜਾਂਦਾ ਵਾ ਵੀ ਚੱਲ ਉਹਨਾਂ ਨੂੰ ਚਾਹ ਮਿਲ ਜਾਂਦੀ ਗਰਮ ਗਰਮ ਸਵੇਰੇ ਸਵੇਰੇ ਠੰਡ 'ਚ।
ਕੋਈ ਕੰਮ ਕਾਰ ਵਾਲੇ ਵੀ ਹੁੰਦੇ, ਤੜਕੇ ਜਾਣ ਵਾਲੇ ਹੁੰਦੇ ਆ।
ਕੋਈ ਕੋਈ ਤੜਕੇ ਜਾਣ ਵਾਲੇ ਵੀ ਹੁੰਦੇ, ਹਾਂਜੀ।
ਤੁਸੀਂ ਵੀ ਕੰਮ ਕਰਦੇ ਹੋ?
ਅਸੀਂ ਵੀ ਕਰਦੇ ਹਾਂ ਜੀ ਢਲਾਈ ਦਾ ਕੰਮ ਤੇ ਸਾਨੂੰ ਵੀ ਬੜਾ ਵਧੀਆ ਚਾਹ ਇਸ ਵੇਲੇ ਲੱਗਦੀ ਆ ਟੌਪ ਦੀ, ਜਾ ਕੇ ਅਸੀਂ ਅਹ, ਲੋਹੇ ਦੇ ਵਿੱਚ ਕੰਮ ਕਰਨਾ।
ਇਕੱਠੇ ਹੋ ਕੇ ਤੇ ਚਾਹ ਦੇ ਵਿੱਚ। Thank you.
Jatinder ਕਾ ਪ੍ਰਧਾਨ ਸਹਾਰਾ ਕਲੱਬ।
ਸਰ, ਕੀ ਕਾਰਨ ਹੈ ਤੁਹਾਨੂੰ ਸਵੇਰੇ ਸਵੇਰੇ ਉੱਠ ਕੇ ਸੇਵਾ ਕਰਨ ਨੂੰ ਬੁਲਾ ਰਹੇ?
ਸਰ, ਸਾਡੇ ਮਨ 'ਚ ਜੋਸ਼ ਹੈ ਸੇਵਾ ਦਾ। ਜਦੋਂ ਜੋਸ਼ ਹੁੰਦਾ ਨਾ ਮਨ 'ਚ, ਫਿਰ ਕੋਈ ਠੰਡ ਦੀ ਪਰਵਾਹ ਵੀ ਨਹੀਂ ਹੁੰਦੀ। ਸਵੇਰੇ ਸਵੇਰੇ ਸਾਨੂੰ ਮਤਲਬ ਬਹੁਤ ਵਧੀਆ ਲੱਗਦਾ ਹੈ। ਇੱਕ ਇੰਨੀ ਦਿਲਚਸਪੀ ਸਾਨੂੰ ਹੁੰਦੀ ਹੈ ਵੀ ਜਿੱਦਣ ਹੀ ਕੱਲ੍ਹ ਸਾਨੂੰ ਕਿਤੇ ਐਮਰਜੈਂਸੀ ਜਾਣਾ ਪਿਆ ਸੀ ਤੇ ਇਸ ਤਰ੍ਹਾਂ ਲੱਗਦਾ ਸੀ ਵੀ ਕੱਲ੍ਹ ਸਾਡੇ ਦਿਨ 'ਚ ਕੋਈ ਕਮੀ ਰਹਿ ਗਈ ਹੈ।
ਸ਼ਾਂਤੀ ਮਿਲਦੀ ਹੈ ਜਦੋਂ ਕੰਮ ਕਰਦੇ।
ਸਰ, ਇਹੀ ਗੱਲ ਹੈ ਵੀ ਇੱਕੋ ਇੱਕ ਕੰਮ ਸੇਵਾ ਦਾ ਇਸ ਤਰ੍ਹਾਂ ਦਾ ਹੁੰਦਾ ਹੈ, ਕਈ ਕੰਮਾਂ 'ਚ ਤੇ ਅਸੀਂ ਬੀਜ ਬੋਨੇ ਹਾਂ, ਠੀਕ ਹੈ, ਉਦੋਂ ਕਦੋਂ ਫਲ ਮਿਲਣਾ ਹੈ, ਠੀਕ ਹੈ, ਪਰ ਇਹ ਪ੍ਰਮਾਤਮਾ ਨੇ ਤੁਰੰਤ ਫਲ ਵਾਲਾ ਹਿਸਾਬ ਰੱਖਿਆ ਵੀ ਸੇਵਾ ਕਰਦੇ ਹੋ, ਉਹਦੇ ਨਾਲ ਨਾਲ ਸਕੂਨ ਮਿਲਦਾ ਹੈ, ਮਨ 'ਚ ਦਇਆ ਭਾਵਨਾ ਆਉਂਦੀ ਹੈ, ਹੋਰ ਵੱਧਦੀ ਹੈ ਦਇਆ ਭਾਵਨਾ ਵੀ ਜਦੋਂ ਲੋਕਾਂ ਦਾ ਆਸ਼ੀਰਵਾਦ ਮਿਲਦਾ ਹੈ ਤੇ ਪਰਮਾਤਮਾ ਦੀ ਕਿਰਪਾ ਵਰਸਦੀ ਹੈ। ਜਦੋਂ ਅਸੀਂ ਤੜਕਸਾਰ ਆਉਂਦੇ ਹਾਂ ਇੱਥੇ ਤੇ ਕੁਦਰਤ ਜਿਹੜੀ ਹੈ ਸਾਡਾ ਸਵਾਗਤ ਕਰਦੀ ਹੈ। ਜਿਹੜੀ ਸਵੇਰੇ ਸਵੇਰੇ ਔਂਸ ਜਿਹੜੀ ਸਾਡੇ ਉੱਪਰ ਪਰਮਾਤਮਾ ਦੀਆਂ ਪਰਮਾਤਮਾ ਵੱਲੋਂ ਬੂੰਦਾਂ ਜਿਹੜੀਆਂ ਇੱਕ ਆਸ਼ੀਰਵਾਦ ਰੂਪ ਦੇ ਸਾਡੇ ਸਾਰੇ ਸਹਾਰਾ ਕਲੱਬ ਦੇ ਮੈਂਬਰਾਂ ਦੇ ਪੈਂਦੀਆਂ, ਉਹ ਇੱਕ ਪਰਮਾਤਮਾ ਦਾ ਆਸ਼ੀਰਵਾਦ ਹੈ।
ਸਰ, ਕੀ ਕਰਦੇ ਹੋ? ਕੱਪੜੇ ਦੇ ਲੈਂਦੇ?
ਇੱਥੇ ਜਿਹੜੇ ਕਿਉਂਕਿ ਸਵੇਰੇ ਸਵੇਰੇ ਜਿਹੜੇ ਲੋਕ ਹੁੰਦੇ ਨਾ, ਉਹ ਵਾਕਿਆ ਹੀ ਦਿਹਾੜੀਦਾਰ ਹੁੰਦੇ ਆ, ਲੇਬਰ ਵਾਲੇ ਹੁੰਦੇ ਆ, ਜਿਹੜੇ ਕਾਰਖਾਨਿਆਂ 'ਚ ਜਾ ਕੇ ਸੇ ਇਹ ਕੰਮ ਕਰਦੇ ਨੇ, ਤੇ ਜਾਂ ਜਿਹੜੇ ਲੋਕ ਬਾਹਰ ਸੌਂਦੇ ਨੇ ਤੇ ਰਾਹਗੀਰੀ ਨੇ ਜਾਂ ਲੰਬੇ ਸਮੇਂ ਤੋਂ ਚੱਲੇ ਹੋਏ ਨੇ, ਇੱਥੇ ਰੁਕ ਕੇ ਉਹਨਾਂ ਵਾਸਤੇ ਉਹਨਾਂ ਦਾ ਜਿਹੜਾ ਇੱਕ ਸਵਾਗਤ ਚਾਹ ਦੇ ਨਾਲ, ਸਵਾਗਤ ਨਾਲ ਰਸ ਜਿਹੜਾ ਹੈ, ਉਹ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ।
ਸ਼ਾਂਤੀ ਮਿਲਦੀ ਮਨ ਨੂੰ।
ਸ਼ਾਂਤੀ ਬਹੁਤ ਜੀ, ਕੰਮ ਹੀ ਸ਼ਾਂਤੀ ਦਾ, ਸ਼ਾਂਤੀ ਹੋਰ ਵੱਧਦੀ ਇਹਦੇ ਨਾਲ।
ਕਿੱਥੇ ਕਿੱਥੇ ਵੰਡੀ ਜਾਂਦੀ ਚਾਹ ਤੁਹਾਡੇ ਵੱਲੋਂ ਸਵੇਰੇ?
ਸਵੇਰੇ ਦੇਖੋ, ਸਭ ਤੋਂ ਵੱਡਾ ਬੂਥ ਤੇ ਇੱਥੇ ਹੈ, ਉਹਦੇ ਨਾਲ bus stand, railway station, Shri Baba Lal ji hospital, civil hospital ਤੇ ਨਾਲ ਹੀ ਲੇਬਰ ਚੌਂਕ ਤੇ ਜਿਹੜਾ ਹੈ ਉਹ ਰੋਜ਼ਾਨਾ ਜਿਹੜੀ ਹੈ ਉੱਥੇ ਚਾਹ ਜਾਂਦੀ ਹੈ ਜੀ।
ਦਿੱਤਾ ਜੀ ਤੇ ਮਾਲਕ ਦੀ ਕਿਰਪਾ ਨਾਲ ਨਿਭਾ ਰਹੇ ਆ।
ਬਜ਼ੁਰਗ ਸਰੀਰ ਆ, ਪਰ ਸਵੇਰੇ ਉੱਠ ਕੇ ਤੁਸੀਂ ਚਾਹ ਦਾ ਵੀ ਕੰਮ ਕਰਦੇ ਹੋ, ਚਾਹ ਵੰਡਦੇ ਪਏ ਲੋਕਾਂ ਨੂੰ ਆਣ ਕੇ।
ਇਹ ਦੋ ਪ੍ਰੋਜੈਕਟ, ਇਹ ਮੇਰੇ ਲਈ ਦੋ ਪ੍ਰੋਜੈਕਟ ਹੈ ਜੀ। ਇੱਕ ਗਰਮੀਆਂ 'ਚ ਠੰਡੇ ਪਾਣੀ ਦੀ ਛਬੀਲ ਤੇ ਸਰਦੀਆਂ 'ਚ ਚਾਹ ਦਾ ਲੰਗਰ ਜਿਹੜਾ ਹੈ ਇਹ ਕੀਤਾ ਜਾਂਦਾ ਹੈ।
ਕਿਹੜੀ ਕਿਹੜੀ ਜਗ੍ਹਾ ਜਾ ਕੇ ਚਾਹ ਵੰਡੀ ਜਾਂਦੀ ਹੈ?
ਚਾਹ ਸਵੇਰੇ ਇੱਕ ਤੇ ਮੇਨ ਸਾਡਾ ਇੱਥੇ ਹੈਗਾ ਸਹਾਰਾ ਸਹਾਰਾ ਕਲੱਬ ਦਫ਼ਤਰ ਕਾਂਗਰਸ ਭਵਨ ਦੇ ਥੱਲੇ, ਦੂਜਾ ਬੱਸ ਸਟੈਂਡ, ਤੀਜਾ ਰੇਲਵੇ ਸਟੇਸ਼ਨ, ਬਾਬਾ ਲਾਲ ਜੀ ਹਸਪਤਾਲ, ਲੇਬਰ ਚੌਂਕ, ਸਿਵਲ ਹਸਪਤਾਲ, ਇਹ ਅਹ, ਥਾਂ ਨੇ ਜਿੱਥੇ ਚਾਹ ਜਿਹੜੀ ਵਰਤਾਈ ਜਾਂਦੀ ਹੈ।
ਦੇਖਿਆ ਜਾਏ ਤਾਂ ਭਰ ਗਰਮੀ ਦੇ ਵਿੱਚ ਵੀ ਤੁਸੀਂ ਸਟੇਸ਼ਨਾਂ ਤੇ ਜਾਂ ਬੱਸ ਸਟੈਂਡਾਂ ਤੇ ਜਾ ਕੇ ਪਾਣੀ ਵਰਤਦੇ ਹੋ। ਆਪਾਂ ਠੰਡ ਦੇ ਵਿੱਚ ਵੀ ਤੁਸੀਂ ਚਾਹ ਵਰਤਾ ਰਹੇ ਹੋ।
ਇਹ ਸਾਰੀ ਮਾਲਕ ਦੀ ਕਿਰਪਾ ਜੀ, ਉਹਦੀ ਕਿਰਪਾ ਨਾਲ ਹੀ ਇਹ ਚੱਲ ਰਿਹਾ।
ਜੀ ਆਪਣਾ ਨਾਮ?
ਮੈਂ Anil Sahdev, Sahara club project incharge.
ਸਾਰਾ ਜੀ ਚਾਹ ਦਾ ਲੰਗਰ ਕਦੋਂ ਦਾ ਲੱਗਦਾ ਪਿਆ?
ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਦੋਂ ਪੋਹ ਦਾ ਮਹੀਨਾ ਸ਼ੁਰੂ ਹੁੰਦਾ ਹੈ, ਮਹਾਰਾਜ ਦੇ ਜਿਹੜੇ ਛੋਟੇ ਛੋਟੇ ਸਾਹਿਬਜ਼ਾਦੇ ਸੀ ਉਹਨਾਂ ਦਾ ਸ਼ਹੀਦੀ ਪੁਰਬ, ਗੁਰੂ ਮਹਾਰਾਜ ਜੀ ਦੇ ਜਨਮ ਦਿਹਾੜੇ ਵੀ ਆਉਂਦੇ ਨੇ। ਇਸ ਦਰਮਿਆਨ ਸਾਰੇ ਹੀ ਕਲੱਬ ਦੇ ਮੈਂਬਰ ਜਿਹੜੇ ਹੈਗੇ ਨੇ, ਉਹ ਪੋਹ ਦੇ ਮਹੀਨੇ ਦੇ ਵਿੱਚ ਲਗਾਤਾਰ ਇੱਕ ਮਹੀਨਾ ਜਿਹੜਾ ਹੈਗਾ ਚਾਹ ਦਾ ਲੰਗਰ, ਚਾਹ, ਰਸ, ਬਿਸਕੁਟ, ਹੋਰ ਵੀ ਕੋਈ ਜੋ ਵੀ ਮਤਲਬ ਰਸਤਾ ਹੋਣ, ਉਹ ਸਾਰੀਆਂ ਹੀ ਸੰਗਤ ਦੇ ਵਿੱਚ ਵਰਤਾਈਆਂ ਜਾਂਦੀਆਂ ਨੇ।
ਕੱਪੜੇ ਦਿੱਤੇ ਜਾ ਰਹੇ?
ਗਰਮ ਕੱਪੜਿਆਂ ਦਾ ਵੀ ਕਾਫੀ ਚਿਰ ਤੋਂ, ਕਾਫੀ ਸਾਲਾਂ ਤੋਂ ਮਤਲਬ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਠੰਡ ਬਹੁਤ ਹੈਗੀ ਹੈ, ਜਿਹੜੇ ਲੋਕ ਫਿਰ ਸਵੇਰੇ ਲੇਬਰ ਵਾਲੇ ਜਾਂ ਹੋਰ ਕੋਈ ਲੋਕ ਜਿਨ੍ਹਾਂ ਦੇ ਕੋਲ ਕੱਪੜੇ ਦੀ ਘਾਟ ਹੈਗੀ ਹੈ, ਉਹ ਸਾਰੇ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਹਰ ਰੋਜ਼ ਗਰਮ ਕੱਪੜੇ ਜਿਹੜੇ ਹੈਗੇ ਨੇ ਉਹ ਇੱਥੇ ਦਿੱਤੇ ਜਾਂਦੇ ਨੇ। ਇੱਕ ਮਹੀਨਾ ਹੀ ਨਹੀਂ, ਉਸ ਤੋਂ ਬਾਅਦ ਵੀ ਜਿਹੜੇ ਹੈਗੇ ਨੇ, ਜਿਹੜਾ ਸਹਾਰਾ ਕਲੱਬ ਦਾ ਦਫ਼ਤਰ ਹੈਗਾ, ਉੱਥੇ ਸਵੇਰੇ ਸਾਢੇ ਦਸ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਜਿਹੜੇ ਵੀ ਕੋਈ ਲੋੜਵੰਦ ਲੋਕ ਹੁੰਦੇ ਨੇ, ਉਹਨਾਂ ਨੂੰ ਕੱਪੜੇ ਜਿਹੜੇ ਗਰਮ ਹੈਗੇ ਨੇ ਉਹ ਦਿੱਤੇ ਜਾਂਦੇ ਨੇ।
ਕਿੰਨੇ ਕੁ ਜਾ ਰਹੇ?
ਸਾਢੇ ਚਾਰ ਵਜੇ ਸਾਡੇ ਪ੍ਰਧਾਨ ਜੋਗਿੰਦਰ ਕਾਜੀ ਹਰ ਰੋਜ਼ ਸਾਰਿਆਂ ਹੀ ਜ਼ਿੰਮੇਵਾਰੀ ਇੰਨੀ ਕੁ ਲੈਂਦੇ ਨੇ ਕਿ ਉਹ ਮੇਰਾ ਰਾਤ ਸੌਂਦੇ ਵੀ ਇੰਨੀ ਹੈਗੇ, ਸਾਰਿਆਂ ਨੂੰ ਫੋਨ ਕਰਦੇ ਨੇ ਸਾਢੇ ਚਾਰ ਵਜੇ ਨਾਲ, ਆਪੋ ਆਪਣੇ ਹਿਸਾਬ ਦੇ ਨਾਲ ਸਾਰੇ ਜਣੇ ਇੱਥੇ ਆ ਜਾਂਦੇ ਨੇ। ਛਬੀਲ ਇੰਚਾਰਜ ਜਿਹੜੇ ਸਾਡੇ ਹੈਗੇ ਨੇ ਸ਼ਿਵਲਾਲ ਸ਼ਰਮਾ ਜੀ, ਇੰਨੀ ਉਮਰ ਹੋਣ ਦੇ ਬਾਵਜੂਦ ਵੀ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਸਭ ਤੋਂ ਪਹਿਲਾਂ ਉਹ ਇੱਥੇ ਆਏ ਹੁੰਦੇ ਨੇ। ਉਹਨਾਂ ਦੇ ਹੱਥੀਂ ਹੀ ਸਾਰੀ ਚਾਹ ਬਣਦੀ ਹੈ ਤੇ ਜਿਹੜੀ ਸੰਗਤ ਦੇ ਵਿੱਚ ਵਰਤਾਈ ਜਾਂਦੀ ਹੈ। ਫਿਰ ਉਹ ਜਿਹੜੀਆਂ ਪੰਜ ਸਾਡੀਆਂ ਪੰਜ ਟੀਮਾਂ ਬਣਦੀਆਂ ਨੇ, ਇੱਕ ਜਿਹੜਾ ਸਿਵਲ ਹਸਪੀਟਲ ਬੱਸ ਸਟੈਂਡ ਤੇ, ਬਾਬਾ ਲਾਲ ਜੀ ਹਸਪੀਟਲ ਸਟੇਸ਼ਨ ਤੇ, ਲੇਬਰ ਚੌਕ ਤੇ ਇੱਥੇ ਜਿਹੜਾ ਕਲੱਬ ਦੇ ਥੱਲੇ ਜਿਹੜਾ ਹੈਗਾ ਜਗ੍ਹਾ, ਉੱਥੇ ਵੀ ਮਤਲਬ ਹਰ ਰੋਜ਼ ਚਾਹ ਜਿਹੜੀ ਵਰਤਾਈ।
ਕਿੰਨੇ ਵਜੇ ਸ਼ੁਰੂ ਕਰਦੇ ਤੇ ਕਿੰਨੇ ਵਜੇ ਤੱਕ ਰਹਿੰਦੀ?
ਇਹ ਤਕਰੀਬਨ ਕੋਈ ਸਾਢੇ ਕੁ ਪੰਜ ਵਜੇ ਦੇ ਨਾਲ, ਮਤਲਬ ਇੱਕ ਘੰਟਾ ਕੁ ਲੱਗ ਜਾਂਦਾ ਬਣਾਉਣ ਤੇ, ਸਾਢੇ ਪੰਜ ਪੌਣੇ ਛੇ ਵਜੇ ਦੇ ਨਾਲ ਸ਼ੁਰੂ ਹੋ ਜਾਂਦੀ ਹੈ ਤੇ ਸਾਢੇ ਸੱਤ ਵਜੇ ਤੱਕ ਮਤਲਬ ਚੱਲਦੀ ਹੈ।
ਜਿਹੜਾ ਛੋਟੇ ਸਵਾਲ ਜ਼ਿਆਦਾ ਸੀ ਦਿਵਸ ਚੱਲਦਾ ਪਿਆ, ਉਹਦੇ ਕਰਕੇ ਚਲਾਉਂਦੇ ਤੇ?
ਹਾਂਜੀ, ਇਹ ਉਹ ਮਤਲਬ ਇੱਕ ਕਾਫੀ ਵੀਹ ਪੱਚੀ ਸਾਲ ਤੋਂ ਇੱਕ ਪਰੰਪਰਾ ਹੀ ਬਣੀ ਦੀ ਹੈ ਕਿ ਉਦੋਂ ਤੋਂ ਹੀ ਅਸੀਂ ਮਤਲਬ ਚਾਹ ਜਿਹੜੀ ਹੈਗੀ ਹੈ, ਇਹ ਜਿਹੜਾ ਮਹੀਨਾ ਹੁੰਦਾ ਪੋਹ ਦਾ ਮਹੀਨਾ, ਠੰਡ ਦਾ ਮਹੀਨਾ ਹੁੰਦਾ ਹੈ। ਲੋਕ ਜਿਹੜੇ ਆਪਣੇ ਕੰਮਾਂ ਕਾਰਾਂ ਦੇ, ਕੋਈ ਯਾਤਰੀ ਕੋਈ ਸਟੇਸ਼ਨ ਤੇ ਜਾਂਦੇ ਨੇ ਜਾਂ ਬੱਸ ਸਟੈਂਡ ਤੇ ਜਾਂਦੇ ਨੇ ਜਾਂ ਲੇਬਰ ਵਾਲੇ ਕੋਈ ਜਾਂਦੇ ਨੇ ਫਿਰ ਉਹਨਾਂ ਨੂੰ ਉਹ ਮਹਾਰਾਜ ਦੇ ਨਾਮ ਦੇ ਉੱਤੇ ਚਾਹ ਪੀ ਕੇ ਪਿਆਈ।
ਸਰ, ਦੇਖਿਆ ਜਾਏ ਠੰਡ ਦੇ ਲੋਕੀ ਰਜਾਈਆਂ ਦੇ ਬੜੇ ਨੇ, ਤੁਸੀਂ ਚਾਹ ਵਰਤ
ਨਹੀਂ ਠੰਡ ਲੱਗਦੀ ਹੈਗੀ ਕੋਈ ਵੀ, ਠੰਡ ਠੰਡ ਲੱਗਦੀ ਜਦੋਂ ਕੰਮ ਕਰਦੇ ਹੋ ਜਾਂ ਕੋਈ ਸੇਵਾ ਦੀ ਭਾਵਨਾ ਮਨ ਦੇ ਵਿੱਚ ਹੋਏ, ਕੋਈ ਠੰਡ ਵੀ ਨਹੀਂ ਲੱਗਦੀ।
ਕੀ ਨਾਮ ਤੁਹਾਡਾ?
ਸਤਨਾਮ ਸਿੰਘ ਜੀ।
ਕਿੱਦਾਂ ਦਾ ਉਪਰਾਲਾ ਲੱਗਾ ਇਹਨਾਂ ਨੂੰ?
ਬਹੁਤ ਵਧੀਆ ਜੀ, ਬਹੁਤ ਬਹੁਤ ਵੱਡਾ ਪੁੰਨ ਦਾ ਕੰਮ ਹੈ ਇਹ।
ਰਾਹ ਜਾਂਦਿਆਂ ਨੂੰ ਚਾਹ ਪਿਲਾਉਣੀ, ਕੱਪੜੇ ਦਿੰਦੇ ਪਏ ਨਾਲ,
ਹਾਂਜੀ, ਇਹ ਸਭ ਤੋਂ ਵੱਡੀ ਸੇਵਾ, ਇਹ ਤੋਂ ਵੱਡੀ ਸੇਵਾ ਕੋਈ ਨਹੀਂ ਹੋਏ।
ਕੀ ਲੱਗਦਾ ਇੱਦਾਂ ਦੇ ਕੰਮ ਕਰਨੇ ਚਾਹੀਦੇ ਸੰਸਥਾਵਾਂ ਨੂੰ?
ਇਹ ਜ਼ਰੂਰ ਕਰਨੇ ਚਾਹੀਦੇ ਆ, ਬਹੁਤ ਵਧੀਆ ਕੰਮ ਨੇ।
ਭਾਜੀ, ਕੀ ਨਾਮ ਤੁਹਾਡਾ?
ਨਰੇਸ਼ ਕੁਮਾਰ।
ਸਰ, ਕਿੱਦਾਂ ਦਾ ਉਪਰਾਲਾ ਲੱਗਦਾ ਪਿਆ, ਸਵੇਰੇ ਸਵੇਰੇ ਕੱਪੜੇ ਦਿੰਦੇ, ਚਾਹ ਦਿੰਦੇ ਲੋਕਾਂ ਨੂੰ?
ਸਰ, ਇਹ ਬਹੁਤ ਵਧੀਆ ਕੰਮ ਆ ਸਹਾਰਾ ਕਲੱਬ ਵਾਲਿਆਂ ਦਾ, ਜਿਨ੍ਹਾਂ ਨੇ ਦਸ ਰੁਪਏ ਰੋਟੀ ਤੱਕ ਕੀਤੀ ਹੋਈ ਹੈ ਥਾਲੀ, ਤੇ ਜਿਨ੍ਹਾਂ ਦੀ ਬਦੌਲਤ ਅੱਜ ਸਵੇਰੇ ਸਵੇਰੇ ਵੇਖੋ ਗਰੀਬ ਬੱਚਿਆਂ ਨੂੰ ਕੱਪੜੇ ਦੇ ਰਹੇ ਆ, ਖਾਣ ਪੀਣ ਨੂੰ ਚਾਹ ਰਸ ਮਿਲ ਰਿਹਾ ਵਾ। ਹੋਰ ਇਹ ਤੋਂ ਉੱਤੇ ਬੰਦੇ ਨੂੰ ਛੱਤ ਚਾਹੀਦੀ, ਉਹ ਮਹਾਰਾਜ ਵੇਖੋ ਬਿਠਾ ਕੇ ਲੋਕੀ ਖਵਾਉਣ ਡੇ ਪਿਆਉਣ ਡੇ।
ਠੰਡ 'ਚ ਲੋਕੀ ਆਪਣੇ ਘਰ ਰਜਾਈਆਂ 'ਚ ਬੈਠੇ, ਉੱਥੇ ਸਹਾਰਾ ਕਲੱਬ ਜਾਂ ਕਲੱਬ ਕੋਈ,
ਬਿਲਕੁਲ ਸਰ, ਇਹ ਸੇਵਾ ਦਾ ਮੌਕਾ ਕਿਸੇ ਕਿਸੇ ਨੂੰ ਭਗਵਾਨ ਦਿੰਦਾ, ਹਰ ਕਿਸੇ ਨੂੰ ਇਹ ਚੀਜ਼ਾਂ ਨਹੀਂ ਮਿਲਦੀਆਂ।
ਕਿਉਂਕਿ ਭਰ ਗਰਮੀ ਦੇ ਵਿੱਚ ਵੀ ਪਾਣੀ ਦੇ ਲੰਗਰ।
ਬਿਲਕੁਲ ਸਰ, ਭਰ ਗਰਮੀ ਦੇ ਵਿੱਚ ਸਟੇਸ਼ਨਾਂ 'ਤੇ, ਥਾਂ ਥਾਂ ਬੱਸ ਸਟੈਂਡ ਲਾਗੇ, ਹਰ ਜਗ੍ਹਾ ਇਹਨਾਂ ਨੇ ਪਾਣੀ ਦੀ ਸੁਵਿਧਾ ਤੱਕ ਦਿੱਤੀ ਹੋਈ ਹੈ ਕਿ ਯਾਤਰੀਗਣ ਜਿਹੜੇ ਵੀ ਆਉਣ, ਉਹ ਪਰੇਸ਼ਾਨ ਨਾ ਹੋ ਕੇ ਜਾਣ।
ਦੇਖਿਆ ਜਾਏ ਤੇ ਇਹ ਠੰਡ ਦੇ ਵਿੱਚ ਲੋਕੀ ਆਪਣੇ ਨੂੰ ਚਾਹ ਨਹੀਂ ਪਾਉਂਦੇ।
ਬਿਲਕੁਲ ਸਰ, ਇਹ ਸਹੀ ਗੱਲ ਆ। ਆਪਣਿਆਂ ਨੂੰ ਸਰ ਚਾਹ ਕੀ ਪੁੱਛਣੀ ਹੈ, ਸਵੇਰੇ ਸਵੇਰੇ ਤਾਂ ਪਾਣੀ ਦੇ ਵਿੱਚ ਹੱਥ ਦੇਣਾ ਵੀ ਬਹੁਤ ਮਾਇਨੇ ਰੱਖਦਾ।